ਬੜੇ ਧੱਕੇ ਪੁੱਤ ਅਸੀਂ ਹਸਪਤਾਲਾਂ ਵਿੱਚ ਬੜੇ ਧੱਕੇ ਮੈਂ ਖਾਧੇ, ਚੁੱਕ ਕੇ ਹੱਥਾਂ ਤੇ ਲਈ ਫਿਰਦੇ ਰਹੇ। ਨਹੀਂ ਸਾਡੀ ਕਿਸੇ ਨੇ ਸੁਣਾਈ ਕੀਤੀ, ਆਂਦੇ ਖਤਰਾ ਖਤਰਾ। ਕੁੜੀ ਉੱਚੀ ਉੱਚੀ ਮੈਨੂੰ ਕਹੀ ਗਈ, ਮੰਮੀ ਮੇਰਾ ਢਿੱਡ ਫੁੱਲ ਗਿਆ, ਮੇਰੇ ਢਿੱਡ ਵਿੱਚ ਕਾਚੂ ਮਾਰ, ਮੇਰੇ ਆਹ ਮਾਰ। 5-6 ਦਿਨ ਇੱਦਾਂ ਧੱਕੇ ਖਾਧੇ ਮੈਂ। ਮੇਰੀ ਧੀ ਨਾਲ ਇੰਨੀ ਉਹਨੇ ਹੱਤਿਆ ਕੀਤੀ, ਮੇਰੀ ਧੀ ਦੇ ਅੰਦਰ ਕੱਟ ਲਾ ਦਿੱਤੇ। ਤੇ ਹੁਣ ਥਾਣੇ ਗਏ ਆ, ਥਾਣੇ ਵਾਲੇ ਸਾਨੂੰ ਕਹਿੰਦੇ ਤੁਸੀਂ ਕੀ ਚਾਹੁੰਦੇ, ਪੈਸੇ ਚਾਹੁੰਦੇ? ਨਹੀਂ, ਮੈਂ ਪੈਸੇ ਨਹੀਂ ਚਾਹੁੰਦੀ, ਮੈਨੂੰ ਆਹ ਚਾਹੀਦਾ ਮੇਰੀ ਧੀ ਦਾ ਕਿੱਦਾਂ ਹਾਲਤ ਉਹਨੇ ਕੀਤੀ ਨਾ ਕਿ ਹੋਰ ਧੀ ਨਾ ਨਾ ਹੋਵੇ। ਦੀ ਬਾਤ ਨਹੀਂ ਪੁੱਛਦਾ ਵੀ ਕੋਈ ਪੈਸਾ ਨਾ ਮੰਗ ਲੈਣ, ਕੋਈ ਮੇਰਾ ਸਹਾਰਾ ਨਹੀਂ, ਮੇਰੀ ਧੀ ਸਹਾਰਾ ਬਸ। ਬਸ ਮੇਰਾ ਇਹੋ ਹੱਥ ਜੋੜ ਕੇ ਵੀ ਅੱਗੇ ਹੋਰ ਧੀ ਦੀ ਆ ਡੰਡ ਨਾ ਲਾ ਦੇ। ਬਸ ਇੱਕੋ ਮੇਰੀ ਧੀ, ਇੱਕੋ ਮੇਰਾ ਘਰ ਵਸਿਆ ਮੇਰੇ ਧੀ ਜਵਾਈ ਨਾਲ। ਮੇਰਾ ਸਹਾਰਾ ਕੋਈ ਨਹੀਂ, ਪੁੱਤ ਨਹੀਂ ਮੇਰਾ ਕੋਈ, ਕੋਈ ਕਮਾਊ ਵਾਲਾ ਨਹੀਂ ਮੇਰਾ।
ਹਾਂਜੀ।
ਹਾਂਜੀ, ਕੀ ਗੱਲ ਹੋਈ ਹੈ ਜੀ?
ਗੱਲ ਬੇਟੇ, ਬੇਟੀ ਮੇਰੀ ਦਾ ਦੇਣਾ ਹੀ ਥੋੜ੍ਹਾ ਜਿਹਾ ਟਾਈਮ, ਤੇ ਮੁੰਡਾ ਲੈ ਗਿਆ ਉੱਥੇ ਵਿਜੇ ਨਗਰ। ਵਿਜੇ ਨਗਰ ਕਦੋਂ ਖੜੀ ਸਫਾਈ ਕਰਾ ਕੇ ਲਿਆਇਆ। ਕੁੜੀ ਹੋਸ ਹੋਸ, ਮੈਂ ਇਹਨੂੰ ਇਹੋ ਕਹੀ ਜਾਂਦੀ, ਮੇਰੀ ਕੁੜੀ ਮਰ ਗਈ, ਮੇਰੀ ਕੁੜੀ ਮਰ ਗਈ, ਮੇਰੀ ਕੁੜੀ ਬਚਾ। ਕੁੜੀ ਨੂੰ 2 ਦਿਨ ਇਹਨੇ ਖਾਧਾ ਪੀਤਾ, ਤੀਜੇ ਦਿਨ ਇਹਦੇ ਪੇਟ ਫੁੱਲਣੇ ਚਾਲੂ ਹੋ ਗਏ ਤੇ ਉਹ ਅੰਦਰ ਪਤਾ ਨਹੀਂ ਟੱਕ ਲੱਗੇ, ਕੀ ਹੋਇਆ ਬੱਚੇਦਾਨੀ ਦੇ। ਬੜੇ ਧੱਕੇ ਪੁੱਤ ਅਸੀਂ ਹਸਪਤਾਲਾਂ ਵਿੱਚ ਬੜੇ ਧੱਕੇ ਮੈਂ ਖਾਧੇ, ਚੁੱਕ ਕੇ ਹੱਥਾਂ ਤੇ ਲਈ ਫਿਰਦੇ ਰਹੇ। ਨਹੀਂ ਸਾਡੀ ਕਿਸੇ ਨੇ ਸੁਣਾਈ ਕੀਤੀ, ਆਂਦੇ ਖਤਰਾ ਖਤਰਾ। ਨਹੀਂ ਕਿਸੇ ਨੇ ਸੁਣਾਈ ਕੀਤੀ। ਫਿਰ ਇਹਨੇ ਆਪਣੇ ਪਿੰਡ ਲੈ ਗਿਆ, ਉੱਥੇ ਡਾਕਟਰ ਕੋਲ ਇਹਨੇ ਹੱਥ ਪਵਾਇਆ ਘਰ ਵਿੱਚ, ਉਹਨੇ ਗਲੂਕੋਜ਼ ਚੜਾਇਆ, ਕੁੜੀ ਸੁੱਤੀ ਰਹੀ। ਦਿਨੇ ਫਿਰ ਕੁੜੀ ਦਾ ਪੇਟ ਫੁੱਲ ਗਿਆ। ਕੁੜੀ ਉੱਚੀ ਉੱਚੀ ਮੈਨੂੰ ਕਹੀ ਗਈ, ਮੰਮੀ ਮੇਰਾ ਢਿੱਡ ਫੁੱਲ ਗਿਆ, ਮੇਰੇ ਢਿੱਡ ਵਿੱਚ ਕਾਚੂ ਮਾਰ, ਮੇਰੇ ਆਹ ਮਾਰ। ਉੱਥੋਂ ਮੈਂ ਇੱਦਾਂ ਸੜੀ ਖਬੀ ਲੈ ਗਈ ਹਸਪਤਾਲ ਬਟਾਲੇ। ਉਹਨਾਂ ਨੇ ਵੇਖੀ ਇਹਦੀ ਹਾਲਤ, ਮੈਨੂੰ ਵੇਖਿਆ ਰੋਂਦੀ ਨੂੰ, ਆਂਦਾ ਕੋਈ ਨਹੀਂ, ਤੇਰੀ ਧੀ ਦਾ ਇਲਾਜ ਉੱਥੇ ਬੇਬੇ ਨਾਨਕੀ ਹੋ ਜਾਊਗਾ। ਉੱਥੋਂ ਚੁੱਕੀ ਤੇ ਇੱਥੇ ਲੈ ਆਂਦੀ ਬੇਬੇ ਨਾਨਕੀ। 5-6 ਦਿਨ ਇੱਦਾਂ ਧੱਕੇ ਖਾਧੇ ਮੈਂ। ਮੇਰੀ ਧੀ ਨਾਲ ਇੰਨੀ ਉਹਨੇ ਹੱਤਿਆ ਕੀਤੀ, ਮੇਰੀ ਧੀ ਦੇ ਅੰਦਰ ਕੱਟ ਲਾ ਦਿੱਤੇ। ਤੇ ਹੁਣ ਥਾਣੇ ਗਏ ਆ, ਥਾਣੇ ਵਾਲੇ ਸਾਨੂੰ ਕਹਿੰਦੇ ਤੁਸੀਂ ਕੀ ਚਾਹੁੰਦੇ, ਪੈਸੇ ਚਾਹੁੰਦੇ? ਨਹੀਂ, ਮੈਂ ਪੈਸੇ ਨਹੀਂ ਚਾਹੁੰਦੀ, ਮੈਨੂੰ ਆਹ ਚਾਹੀਦਾ ਮੇਰੀ ਧੀ ਦਾ ਕਿੱਦਾਂ ਹਾਲਤ ਉਹਨੇ ਕੀਤੀ ਨਾ ਕਿ ਹੋਰ ਧੀ ਨਾ ਨਾ ਹੋਵੇ, ਕਿ ਇਹਦੀ ਹੋਰ ਧੀ ਨਾ ਅੰਦਰ ਅੰਦਰ ਮਾਰ ਦੇਵੇ ਉਹ। ਮੇਰੀ ਧੀ ਦੇ ਨਿੱਕੇ ਨਿੱਕੇ ਬੱਚੇ 4 ਸਾਲ ਦੇ, ਘਰੋਂ ਘਰੀ ਲੋਕਾਂ ਦੇ ਮੈਂ ਸੁੱਟ ਕੇ ਧੀ ਲੈ ਕੇ ਤੁਰੇ ਫਿਰਦਾ। ਸਾਡੀ ਬਾਤ ਨਹੀਂ ਪੁੱਛਦਾ ਵੀ ਕੋਈ ਪੈਸਾ ਨਾ ਮੰਗ ਲੈਣ, ਕੋਈ ਮੇਰਾ ਸਹਾਰਾ ਨਹੀਂ, ਮੇਰੀ ਧੀ ਸਹਾਰਾ ਬਸ। ਫੋਨ ਕੰਨ ਨਾਲ ਉਹਨੇ ਲਾ ਕੇ ਘਰ ਵਾਲੇ ਨੂੰ ਕਹਿੰਦੀ ਸੀ ਵੀ ਕਿੱਥੇ ਆ? ਉਹ ਆਂਦੇ ਆ ਮੈਂ ਫਲਾਨੇ ਜਗ੍ਹਾ, ਮੈਂ ਢਿਮਕੜੀ ਜਗ੍ਹਾ ਕੁੜੀ ਦੀ ਸਫਾਈ ਕਰਦੀ ਗਈ। ਉਹ ਬਸ ਫੋਨ ਨੇ ਮੇਰੀ ਧੀ ਦੀ ਵੱਢ ਟੁੱਕ ਕਰ ਦਿੱਤੀ ਅੰਦਰੋਂ। ਮੁੰਡਾ ਬਾਹਰ ਆਂਦਾ, ਮੈਂ ਡਾਡਾ ਸੁਣਦਾ, ਮੈਂ ਵੀ ਰੋਨਾ। ਲੱਤਾਂ ਬੰਨੀਆਂ ਮੇਰੀ ਧੀ ਦੀਆਂ ਉਹਨੇ ਰੱਸੀ ਨਾਲ, ਸਫਾਈ ਕੀਤੀ ਆ ਤਾਂ ਵੀ ਨਹੀਂ ਉਹਨੇ ਚੱਜ ਨਾਲ ਕੀਤੀ। ਵੱਢ ਟੁੱਕ ਕਰਕੇ ਮੇਰੀ ਧੀ ਨੂੰ ਘਰ ਖਲਾ ਦਿੱਤਾ। ਬੇਬੇ ਨਾਨਕੀ ਵਾਲਿਆਂ ਮੇਰੀ ਬੜੀ ਹੈਲਪ ਕੀਤੀ, ਉਹਨਾਂ ਮੇਰੀ ਦਵਾਈ ਵੀ ਕਰਾਈ, ਟੀਕੇ ਵੀ ਲਵਾਏ, ਮੇਰੀ ਧੀ ਨੂੰ ਇੱਥੋਂ ਤੱਕ ਪਹੁੰਚਾਇਆ। ਖਤਰਿਆਂ ਕਿਆ ਦੂਰ ਵਾ, ਪਰ ਮੈਨੂੰ ਹਾਲੇ ਖਤਰਾ ਦੇਖਦਾ ਮੇਰੀ ਧੀ ਨੂੰ ਕਿੰਨਾ ਚਿਰ ਤੁਰਦੀ ਫਿਰਦੀ। ਬੱਚੇ ਮੈਂ ਲੋਕਾਂ ਦੇ ਘਰ ਛੱਡ ਛੱਡ ਬੱਚੇ ਆਪਣੀ ਧੀ ਨੂੰ ਲੈ ਕੇ ਫਿਰਦੀ ਰਹੀ, ਬੱਚਿਆਂ ਦੀ ਕੇਅਰ ਨਹੀਂ ਮੈਂ ਕੀਤੀ। ਪਰ ਅੱਜ ਮੇਰੀ ਧੀ ਨਾ ਹੋਇਆ, ਕੱਲ੍ਹ ਕੇ ਹੋਰ ਧੀ ਨਾ ਵੀ ਕੋਈ ਕਰੂਗਾ। ਪਰ ਆਹ ਬੰਦ ਗੌਰਮੈਂਟ ਨੂੰ ਕਰਾਉਣਾ ਚਾਹੀਦਾ ਜਿਹੜੇ ਘਰਾਂ ਵਿੱਚ ਸਫਾਈਆਂ ਕਰਦੀਆਂ। ਹੈਂ, ਚਲੋ ਅਸੀਂ ਅਨਪੜ੍ਹ ਵਾਂ, ਅਸੀਂ ਨਹੀਂ ਕੇਅਰ ਕੀਤੀ, ਹਸਪਤਾਲ ਗਏ, ਸਾਡੀ ਗਲਤੀ, ਪਰ ਉਹਦੀ ਤਾਂ ਨਹੀਂ ਗਲਤੀ ਕਿੰਨਾ ਆਇਆ ਮੇਰੀ ਧੀ ਦੀਆਂ ਆਂਦਰਾਂ ਕੱਟ ਦਿੱਤੀਆਂ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ। ਮੈਨੂੰ ਉਹਦੇ ਬਹੁਤ ਮੇਰੇ ਧੀ ਨੂੰ ਉਹਨੇ ਦੁਖੀ ਕੀਤਾ। ਬਸ ਮੇਰਾ ਇਹੋ ਹੱਥ ਜੋੜ ਕੇ ਵੀ ਕਿ ਹੋਰ ਧੀ ਦੀ ਆ ਡੰਡ ਨਾ ਲਾ ਦੇ। ਬਸ ਇੱਕੋ ਮੇਰੀ ਧੀ, ਇੱਕੋ ਮੇਰਾ ਘਰ ਵਸਿਆ ਮੇਰੇ ਧੀ ਜਵਾਈ ਨਾਲ। ਮੇਰਾ ਸਹਾਰਾ ਕੋਈ ਨਹੀਂ, ਪੁੱਤ ਨਹੀਂ ਮੇਰਾ ਕੋਈ, ਕੋਈ ਕਮਾਊ ਵਾਲਾ ਨਹੀਂ ਮੇਰਾ।
ਠੀਕ ਹੈ।
ਬਸ ਕਾਰਵਾਈ ਕਰੋ ਜਿਹੜਾ ਮੇਰੇ ਹੱਕ ਦੇ ਹੱਕ ਮੰਦੇ ਬੜੇ ਮੇਰੀ ਮਾਈ ਪੁੱਤ ਤੁਹਾਡੇ।
ਆਪਣਾ ਜਿਹੜਾ ਤੁਸੀਂ ਅੱਜ
ਆਪਣਾ ਨਾਮ ਦੱਸੋ ਪਹਿਲੇ ਜੀ।
ਮੇਰਾ ਨਾਮ ਪੂਜਾ ਹੈਗਾ ਵਾ।
ਕਿੱਥੇ ਰਹਿੰਦੇ?
ਮੋਕਮਪੁਰੇ, ਬਿੱਲੇ ਵਾਲੇ ਚੌਂਕ 'ਚ।
ਕੀ ਮਸਲਾ ਕੀ ਤੁਹਾਡਾ ਤੇ ਕੀ ਪ੍ਰੋਬਲਮ?
ਕੀ ਗੱਲ ਕੀ ਹੋਈ ਜੀ?
ਮੇਰਾ ਨਰਸ ਨੇ ਨਾ ਅਬੋਰਸ਼ਨ ਕੀਤਾ ਵਾ ਤੇ ਉਹਨੇ ਨਾ ਬੱਚੇ ਨਾਲ ਕੱਟ ਲਾਤਾ ਹੈ ਵਾ ਫੂਡ ਵਾਲੀ ਨਾੜੀ 'ਚ।
ਉੱਚੀ ਬੋਲ ਕੇ ਥੋੜ੍ਹਾ।
ਫੂਡ ਵਾਲੀ ਨਾੜੀ 'ਚ ਕੱਟ ਲਾਤਾ ਹੈ, ਬੱਚੇਦਾਨੀ 'ਚ ਛੇਕ ਕਰਤਾ ਹੈ।
ਤੁਹਾਨੂੰ ਇਹ ਗੱਲ ਕਿਹਨੇ ਕਹੀ ਵੀ ਤੁਹਾਡੇ ਫੂਡ ਵਾਲੀ ਨਾਲੀ 'ਚ ਕੱਟ ਲੱਗ ਗਿਆ?
ਮੇਰੀ ਅਲਟਰਾਸਾਊਂਡ 'ਚ ਆਇਆ ਹੈ।
ਕਿਹੜੀ ਨਰਸ ਸੀ, ਕਿੱਥੇ ਰਹਿੰਦੀ ਸੀ, ਕੀ ਗੱਲ ਹੋਈ ਸੀ, ਸਾਰਾ ਦੱਸੋ ਜੀ।
ਇਹ ਬਟਾਲਾ ਰੋਡ ਵੱਲ ਹੈਗੀ ਆ।
ਹਾਂਜੀ।
ਉੱਧਰ ਘਰ 'ਚ ਹੀ ਕਰਦੀ ਆ ਟਰੀਟਮੈਂਟ।
ਕੀ ਨਾਮ ਕੀ ਹੈ, ਕਲੀਨਿਕ ਹੈ, ਕੀ ਹੈ, ਸਾਰਾ ਦੱਸੋ ਜੀ।
ਕਲੀਨਿਕ ਹੈਗਾ ਵਾ, ਪਤਾ ਨਹੀਂ ਕਿੱਥੇ ਆ, ਪਰ ਉਹਨਾਂ ਘਰ 'ਚ ਖੋਲ੍ਹਿਆ ਹੈ ਇੱਕ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ ਕੀ, ਸਰਪੰਚ ਨਹੀਂ ਕਹਿੰਦੇ ਉਹਨਾਂ ਨੂੰ।
ਅੱਛਾ ਜੀ, ਕਿੱਥੇ ਕਰਕੇ ਰਹਿੰਦੀ ਵਿਜੇ ਨਗਰ 'ਚ?
ਵਿਜੇ ਨਗਰ ਫੋਰ ਲੁੱਕ ਲਿਖਿਆ ਉਹਨਾਂ ਦੇ ਬੈਕ ਸਾਈਡ ਹੀ ਆ, ਦੁਕਾਨ ਹੀ ਅੱਗੇ।
ਇਹ ਕਦੋਂ ਦਾ ਵਾਕਿਆ ਹੈ ਤੇ ਕੀ ਜਦੋਂ ਹੋਇਆ ਜੀ?
ਹੋ ਗਏ ਥੋੜ੍ਹੇ ਦਿਨ ਹੋਏ ਆ।
ਕਿੰਨੀ ਤਰੀਕ ਦਾ ਹੈਗਾ ਵਾਕਿਆ ਜਿਹੜਾ ਤੁਹਾਨੂੰ ਕੱਟ ਲੱਗਿਆ ਹੈਗਾ, ਤੁਸੀਂ ਅਬੋਰਸ਼ਨ ਕਰਾਉਣ ਗਏ?
18 ਦਾ।
ਇਸ ਪੁਲਿਸ ਨੂੰ ਕੰਪਲੇਂਟ ਕੀਤੀ ਇਸ ਬਾਰੇ?
ਤੇ
ਹਾਂਜੀ, ਅੱਜ ਕੀਤੀ।
ਹੁਣ ਕੀ ਕਾਰਵਾਈ ਦੀ ਮੰਗ ਚਾਹੁੰਦੇ ਤੁਸੀਂ ਜੀ?
ਕਾਰਵਾਈ ਹੈ ਕਿ ਮੈਨੂੰ ਇਨਸਾਫ ਮਿਲੇ ਮੇਰਾ ਬਸ।
ਤੇ ਤੁਸੀਂ ਜਦੋਂ ਕੱਟ ਲੱਗਿਆ ਤੁਹਾਡੇ, ਤੁਸੀਂ ਕਿੱਥੇ ਇਲਾਜ ਕਰਾਉਣ ਲਈ ਗਏ, ਕਿੱਥੇ ਪਹੁੰਚੇ?
ਸਿਵਲ 'ਚ ਗਏ ਸੀ, ਉਹਨਾਂ ਨੇ ਰੈਫਰ ਕੀਤਾ ਸੀ ਮੈਨੂੰ ਗੁਰੂ ਨਾਨਕ 'ਚ, ਅਤੇ ਗੁਰੂ ਨਾਨਕ ਵਾਲਿਆਂ ਨੇ ਹੱਥ ਨਹੀਂ ਪਾਇਆ ਮੈਨੂੰ।
ਉਸ ਤੋਂ ਬਾਅਦ ਕਿੱਧਰ ਗਏ ਫਿਰ?
ਉਸ ਤੋਂ ਬਾਅਦ ਬਟਾਲੇ ਸਿਵਲ 'ਚ ਲੈ ਕੇ ਗਏ, ਸਿਵਲ ਵਾਲਿਆਂ ਨੇ ਰੈਫਰ ਕਰਤਾ ਬੀਬੀ ਨਾਨਕੀ।
ਬੀਬੀ ਨਾਨਕੀ?
ਹਾਂਜੀ।
ਉੱਥੇ ਤੁਹਾਡਾ ਟ੍ਰੀਟਮੈਂਟ ਹੋਇਆ?
ਹਾਂਜੀ, ਟਰੀਟਮੈਂਟ ਹੋਇਆ, ਬਹੁਤ ਵਧੀਆ ਆ।
ਤੁਹਾਨੂੰ ਬੀਬੀ ਨਾਨਕੀ ਤੋਂ ਉੱਥੋਂ ਪਤਾ ਲੱਗਿਆ ਵੀ ਤੁਹਾਡੇ ਕੱਟ ਲੱਗਿਆ ਹੋਇਆ?
ਹਾਂਜੀ ਹਾਂਜੀ।
ਅੱਛਾ, ਤੇ ਤੁਸੀਂ ਉਸ ਤੋਂ ਬਾਅਦ ਕੰਪਲੇਂਟ ਕੀਤੀ ਥਾਣੇ?
ਇਹਨੂੰ
ਹਾਂਜੀ।
ਜਿਹਦੇ ਕੋਲ ਤੁਸੀਂ ਆਪਣਾ ਵਿਜੇ ਨਗਰ, ਉਸ ਤੋਂ ਬਾਅਦ ਉਹਨੂੰ ਤੁਸੀਂ ਕਿਹਾ ਕਿ ਤੂੰ ਇਸ ਤਰ੍ਹਾਂ ਗਲਤ ਕੀਤਾ ਵਾ?
ਹਾਂਜੀ, ਅਸੀਂ ਫੋਨ ਕੀਤਾ, ਉਹਨਾਂ ਨੇ ਫੋਨ ਵੀ ਨਹੀਂ ਚੁੱਕਿਆ।
ਤੇ ਕੀ ਕਹਿੰਦੇ? ਕੋਈ ਗੱਲ ਤੁਹਾਡੀ ਗੱਲ ਨਹੀਂ ਉਸ ਤੋਂ ਬਾਅਦ ਕੋਈ ਹੁਣ?
ਨਹੀਂ, ਕੋਈ ਗੱਲ ਨਹੀਂ।
ਹੁਣ ਪੁਲਿਸ ਕੋ ਕੀ ਮੰਗ ਕਰਦੇ ਤੁਸੀਂ?
ਪੁਲਿਸ ਤੋਂ ਇਹ ਮੰਗ ਕਰਦੇ ਆ ਕਿ ਇਨਸਾਫ ਕਰੇ ਮੈਨੂੰ।
ਜਿਹੜਾ ਹੀ ਹੈ ਕਿ ਵਿਜੇ ਨਗਰ ਕੋਈ ਹੈਗੀ ਹੈ ਨਰਸ।
ਨਰਸ ਹੈਗੀ ਕੋਈ? ਹਾਂ, ਉਹ
ਇਹ ਪੂਜਾ ਮੋਹਕਮਪੁਰ ਏਰੀਏ ਦੇ ਰਹਿਣ ਵਾਲੇ ਆ। ਇਹਨਾਂ ਦਾ ਕੋਈ ਡਿਲੀਵਰੀ ਦਾ ਸੀਗਾ, ਬੇਬੀ ਹੋਣ ਵਾਲਾ ਸੀ। ਇਹਨਾਂ ਨੇ ਕੋਈ ਇੱਥੇ ਨਰਸ ਦੱਸਦੇ ਆ, ਉਹਨਾਂ ਦਾ ਮੇਰੇ ਕੋਲ ਨਾਂ ਨਹੀਂ, ਇਹਨਾਂ ਨੂੰ ਵੀ ਨਹੀਂ ਪਤਾ ਨਾਂ ਦਾ। ਇਹਨਾਂ ਨੇ ਕੰਪਲੇਂਟ ਆਈ ਆ, ਉਹਦੇ 'ਤੇ ਆਪਾਂ ਵੈਰੀਫਾਈ ਕਰਾਂਗੇ ਵੀ ਕਿਹਦਾ ਕੀ ਕਸੂਰ ਆ ਜਾਂ ਉਹਦੇ ਕੋਲ ਅਧਿਕਾਰ ਹੈਗਾ ਕੋਈ ਮਤਲਬ ਡਿਲੀਵਰੀ ਕਰਨਾ ਜਾਂ ਕਿਵੇਂ ਆ। ਉਹਨੂੰ ਵੈਰੀਫਾਈ ਕਰਕੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਊਗੀ।
ਸਰ, ਉਹ ਤੋਂ ਸਰੇਆਮ ਉਹਨਾਂ ਨੂੰ ਧਮਕੀਆਂ ਦੇ ਰਹੀ ਵੀ ਜਿੱਥੇ ਜਾਣਾ ਤੁਸੀਂ ਚੱਲ ਜਾਓ, ਜੋ ਮਰਜ਼ੀ ਕਰ ਲਓ ਤੁਸੀਂ।
ਉਹ ਇਹਨਾਂ ਦੇ ਕਹਿਣ ਮੁਤਾਬਕ ਹੈ ਨਾ, ਹੁਣ ਅਸੀਂ ਵੈਰੀਫਾਈ ਕਰਾਂਗੇ, ਜਦੋਂ ਉਹ ਆਊਗੀ, ਦੋਵੇਂ ਪਾਰਟੀਆਂ ਸਾਹਮਣੇ ਬਹਿਣਗੀਆਂ, ਫੇਰ ਹੀ ਵੈਰੀਫਾਈ ਹੋਊਗਾ। ਇਹ ਹੁਣ ਕਹਿ ਰਹੇ ਆ ਵੀ ਅਸੀਂ ਗਏ ਆ, ਇਹ ਉਹਨਾਂ ਤੋਂ ਪੈਸਿਆਂ ਦੀ ਜਾਂ ਕੋਈ ਜੋ ਵੀ ਸਿਸਟਮ ਹੋਊਗਾ ਕਰਦੇ ਨੇ ਖਰਚਾ ਆਇਆ।
ਨਹੀਂ, ਰਿਪੋਰਟ ਵਿੱਚ ਆਇਆ ਜੀ, ਬੀਬੀ ਨਾਨਕੀ ਚ ਉਹਨਾਂ ਨੇ ਦਿਖਾਇਆ ਗਾ, ਰਿਪੋਰਟ ਵਿੱਚ ਆਇਆ ਵੀ ਉਹ ਬੱਚੇਦਾਨੀ 'ਚ ਜਿਹੜਾ ਕੱਟ ਲੱਗ ਗਿਆ, ਉਹ ਗਲਤ ਲੱਗਿਆ।
ਨਾ ਤੇ ਸ਼੍ਰੀਮਾਨ ਜੀ ਮੈਂ ਹਲੇ ਰਿਪੋਰਟ ਵੇਖੀ ਆ ਤੇ ਨਾ ਮੈਨੂੰ ਕਿਸੇ ਗੱਲ ਦਾ ਪਤਾ ਵਾ। ਜਦੋਂ ਆਪਾਂ ਵੈਰੀਫਾਈ ਕਰਾਂਗੇ, ਮੈਟਰ ਵੈਰੀਫਾਈ ਕਰਨ ਤੋਂ ਬਾਅਦ ਜੋ ਵੀ ਹਾਲਾਤ ਸਾਹਮਣੇ ਆਉਣਗੇ, ਜਿਹਦਾ ਕੋਈ ਕਸੂਰ ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਠੀਕ।